Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਸਮੈਸਟਰ ਤੀਸਰਾ ਦਾ ਇਕਾਂਗੀ ਕਰਨਾ ਹੈ, ਬੰਬ ਕੇਸ, ਜਿਹੜਾ ਕਿ ਆਧੁਨਿਕ ਇਕਾਂਗੀ ਦੇ ਵਿੱਚ ਲੱਗੀ ਹੋਈ ਕਿਤਾਬ ਹੈ। ਔਰ ਇਸ ਇਕਾਂਗੀ ਦੇ ਵਿੱਚ ਅਸੀਂ ਦੇਖਾਂਗੇ ਕਿ ਨਾਟਕਕਾਰ ਨੇ, ਇਕਾਂਗੀਕਾਰ ਨੇ ਜਿਹੜੀ ਸਮੱਸਿਆ ਲਈ ਹੈ, ਉਹ ਸਮੱਸਿਆ ਬਹੁਤ ਆਮ ਹੈ, ਪਰ ਉਸ ਸਮੱਸਿਆ ਨੂੰ ਇਕਾਂਗੀਕਾਰ ਨੇ ਬਹੁਤ ਹੀ ਚੰਗੇ ਢੰਗ ਨਾਲ ਨਿਭਾਇਆ ਹੈ। ਬੰਬ ਕੇਸ ਇਕਾਂਗੀ ਦਾ ਲੇਖਕ ਬਲਵੰਤ ਗਾਰਗੀ ਹੈ ਤੇ ਬਲਵੰਤ ਗਾਰਗੀ ਨੇ ਬਹੁਤ ਸਾਰੇ ਇਕਾਂਗੀ ਨਾਟਕ ਲਿਖੇ ਤੇ ਉਹਨਾਂ ਦੇ ਨਾਟਕ ਇਕਾਂਗੀ ਮੰਚ ਤੇ ਖੇਡੇ ਵੀ ਗਏ। ਤੇ ਜਿਹੜਾ ਅਸੀਂ ਇਕਾਂਗੀ ਕਰਨ ਜਾ ਰਹੇ ਹਾਂ, ਇਸ ਇਕਾਂਗੀ ਦਾ ਨਾਮ ਹੈ ਬੰਬ ਕੇਸ। ਇਸ ਤੋਂ ਪਹਿਲਾਂ ਕਿ ਮੈਂ ਇਕਾਂਗੀ ਸ਼ੁਰੂ ਕਰਾਂ, ਮੈਂ ਸਮੂਹ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਔਰ ਆਪਣੇ ਸਾਰੇ ਉਹਨਾਂ ਫਰੈਂਡਸ ਤੱਕ ਪਹੁੰਚਾਓ ਜਿਹੜੇ ਕਿ ਇਸ ਕਲਾਸ ਨਾਲ ਸੰਬੰਧਿਤ ਨੇ। ਸਮੈਸਟਰ BA, BCom, BSc semester ਤੀਜਾ ਦੇ ਵਿਦਿਆਰਥੀਆਂ ਦਾ ਆਧੁਨਿਕ ਇਕਾਂਗੀ ਜਿਹੜਾ ਲੱਗਾ ਹੈ, ਉਹਦੇ ਵਿੱਚ ਇਹ ਇਕਾਂਗੀ ਬੰਬ ਕੇਸ ਹਲਕਾ ਫੁਲਕਾ ਸੁਖਾਂਤਕ ਇਕਾਂਗੀ ਹੈ। ਹਲਕਾ ਫੁਲਕਾ ਸਮਝਦੇ ਹੋ, ਬਹੁਤ ਹੀ ਹਾਸੇ ਵਾਲਾ, ਬਹੁਤ ਹੀ ਸਸਪੈਂਸ ਵਾਲਾ, ਬਹੁਤ ਸੌਖਾ ਤੇ ਅੰਤ ਦੇ ਵਿੱਚ ਜਿਸ ਦੇ ਵਿੱਚ ਕੋਈ ਸਮੱਸਿਆ ਹੈ ਤੇ ਉਹ ਹੱਲ ਹੋ ਗਈ ਹੈ, ਉਹ ਇਕਾਂਗੀ ਹੈ। ਇਸ ਦਾ ਲੇਖਕ ਬਲਵੰਤ ਗਾਰਗੀ ਹੈ। ਬਲਵੰਤ ਗਾਰਗੀ ਦੇ ਇਕਾਂਗੀ ਜਾਂ ਨਾਟਕ ਰੋਮਾਂਟਿਕ, ਇਤਿਹਾਸਕ ਤੇ ਯਥਾਰਥਕ ਵਿਸ਼ਿਆਂ ਨਾਲ ਸੰਬੰਧਿਤ ਹਨ, ਪਰ ਇਹ ਇਕਾਂਗੀ ਇੱਕ ਭੁਲੇਖੇ ਜਾਂ ਥੋੜ੍ਹੇ ਜਿਹੇ ਭੇਦ ਨਾਲ ਜੁੜੀ ਕਥਾ ਦੀ ਉਸਾਰੀ ਕਰਨ ਵਾਲਾ ਹੈ। ਇਸ ਦੇ ਮੁੱਖ ਪਾਤਰ ਵੀਰਾਂ ਵਾਲੀ, ਵਜ਼ੀਰਾ, ਥਾਣੇਦਾਰ ਤੇ ਸਿਪਾਹੀ ਹਨ। ਇੱਥੇ ਬੰਬ ਸ਼ਬਦ ਦੇ ਦੋ ਅਰਥ ਹਨ। ਇੱਕ ਉਹ ਬੰਬ ਜੋ ਬਰੂਦ ਪਾ ਕੇ ਬਣਦਾ ਹੈ, ਜੋ ਫਟ ਜਾਵੇ ਤੇ ਨੇੜੇ ਤੇੜੇ ਦੇ ਲੋਕ ਮਾਰੇ ਜਾਂਦੇ ਹਨ ਤੇ ਫੱਟੜ ਹੋ ਜਾਂਦੇ ਹਨ। ਬੰਬ ਸ਼ਬਦ ਦੀ ਦੂਜੀ ਵਰਤੋਂ ਟਾਂਗੇ ਦੇ ਅਗਲੇ ਪਾਸੇ ਉਹਨਾਂ ਲੰਬੇ ਲੰਬੇ ਦੋ ਬਾਂਸਾਂ ਲਈ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਵਿਚਕਾਰ ਘੋੜੇ ਨੂੰ ਜੋੜਿਆ ਜਾਂਦਾ ਹੈ ਤੇ ਬੰਬ ਫਟ ਜਾਣ ਵਾਲੇ ਕੈਮੀਕਲ ਬੰਬਾਂ ਨੂੰ ਬਣਾਉਣਾ ਕਾਨੂੰਨੀ ਤੌਰ ਤੇ ਅਪਰਾਧ ਹੈ। ਹੁਣ ਆਪਾਂ ਸਮਝ ਗਏ ਕਿ ਇਸ ਇਕਾਂਗੀ ਦੇ ਵਿੱਚ ਬੰਬ ਦਾ ਅਰਥ ਜਿਹੜਾ ਜੋ ਐਕਚੁਅਲੀ ਕੈਮੀਕਲ ਬੰਬ ਤੋਂ ਲਿਆ ਜਾ ਰਿਹਾ ਹੈ, ਪਰ ਸਮੱਸਿਆ ਇੱਥੇ ਕੈਮੀਕਲ ਬੰਬ ਜਾਂ ਰਸਾਇਣਿਕ ਬੰਬ ਦੀ ਨਹੀਂ ਹੈ। ਸਮੱਸਿਆ ਇੱਥੇ ਟਾਂਗੇ ਦੇ ਵਿੱਚ ਜਾਂ ਜਿਹੜਾ ਟਾਂਗਾ ਚਲਾਇਆ ਜਾਂਦਾ, ਉਹਦੇ ਵਿੱਚ ਘੋੜਿਆਂ ਨੂੰ ਜੋੜਨ ਵਾਸਤੇ ਦੋ ਬਾਂਸ ਜਿਹੜੇ ਲਾਏ ਜਾਂਦੇ ਹਨ, ਉਹਦੇ ਵਿੱਚ ਉਹ ਜੰਤਰ ਫਿੱਟ ਕੀਤਾ ਜਾਂਦਾ, ਉਹਨੂੰ ਵੀ ਬੰਬ ਕਹਿੰਦੇ ਆ। ਵਜ਼ੀਰਾ ਤਰਖਾਣ ਹੈ ਤੇ ਟਾਂਗੇ ਦੇ ਬੰਬ ਬਣਾਉਂਦਾ ਹੈ, ਪਰ ਉਸ ਨੂੰ ਪੁਲਸੀਏ ਇਹ ਕਹਿ ਕੇ ਫੜ ਲੈਂਦੇ ਹਨ ਕਿ ਉਹ ਕੈਮੀਕਲ ਬੰਬ ਬਣਾਉਂਦਾ ਹੈ। ਪੁਲਸੀਏ ਪਿੰਡ ਦੇ ਲੋਕਾਂ ਤੇ ਰੋਹਬ ਪਾਉਣ ਲਈ ਕੁਝ ਲੋਕਾਂ ਨੂੰ ਫੜ ਲੈਂਦੇ ਹਨ, ਜਿਸ ਨਾਲ ਇਹ ਇਕਾਂਗੀ ਦੀ ਸਮੱਸਿਆ ਹੋਰ ਥੋੜ੍ਹੀ ਗੁੰਝਲਦਾਰ ਤੇ ਅਸੀਂ ਕਹਿ ਸਕਦੇ ਹਾਂ ਕਿ ਹਾਸੋਹੀਣੀ ਹੋ ਜਾਂਦੀ ਹੈ।
ਉਹ ਥਾਣੇ ਲਿਜਾ ਕੇ ਲੋਕਾਂ ਨੂੰ ਕੁੱਟਣਾ ਚਾਹੁੰਦੇ ਹਨ ਤਾਂ ਜੋ ਉਹਨਾਂ ਨੂੰ ਬਹਕਾਇਆ ਜਾ ਸਕੇ, ਉਹਨਾਂ ਨੂੰ ਇਸ ਗੱਲ ਵਾਸਤੇ ਤਿਆਰ ਕੀਤਾ ਜਾ ਸਕੇ ਜਾਂ ਇਸ ਗੱਲ ਵਾਸਤੇ ਮਨਾਇਆ ਜਾ ਸਕੇ ਕਿ ਉਹ ਬੰਬ ਬਣਾਉਂਦੇ ਹਨ। ਤੇ ਇਸ ਸਭ ਕਾਸੇ ਦੇ ਵਿੱਚ ਵਜ਼ੀਰੇ ਨੂੰ ਵੀ ਅੰਨ੍ਹੇਵਾਹ ਪੁਲਿਸ ਕਾਬੂ ਕਰਨਾ ਚਾਹੁੰਦੀ ਹੈ। ਤੇ ਬੰਬ ਕੇਸ ਬੜਾ ਦਿਲਚਸਪ ਇਕਾਂਗੀ ਹੈ, ਪਰ ਬਲਵੰਤ ਗਾਰਗੀ ਦੇ ਹੋਰ ਇਕਾਂਗੀਆਂ ਦੀ ਬਜਾਏ ਇਸ ਦੀ ਜਿਹੜੀ ਕਥਾ ਹੈ, ਬਹੁਤ ਜ਼ਿਆਦਾ ਉੱਚ ਪੱਧਰ ਦੀ ਨਹੀਂ ਹੈ। ਅਸੀਂ ਦੇਖਦੇ ਹਾਂ ਕਿ ਇਸ ਇਕਾਂਗੀ ਦੇ ਵਿੱਚ ਕਥਾ ਇੰਨੀ ਕੁ ਹੈ ਕਿ ਵਜ਼ੀਰਾ ਤਰਖਾਣ ਟਾਂਗੇ ਦੇ ਬੰਬ ਬਣਾਉਂਦਾ ਹੈ ਤੇ ਉਹ ਜਿਹੜੇ ਉਸ ਦੇ ਬੰਬ ਹਨ, ਉਹਨਾਂ ਬੰਬਾਂ ਨੂੰ ਪੁਲਿਸ ਵਾਲੇ ਦੂਜੇ ਕੈਮੀਕਲ ਬੰਬ ਸਮਝ ਲੈਂਦੇ ਹਨ ਤੇ ਵਜ਼ੀਰੇ ਨੂੰ ਫੜ ਲੈਂਦੇ ਹਨ। ਇੱਥੇ ਪੁਲਿਸ ਦੀ ਘਟੀਆ ਕਾਰਗੁਜ਼ਾਰੀ ਦਾ ਪਤਾ ਲੱਗਦਾ ਹੈ ਕਿ ਬਿਨਾਂ ਤਫਤੀਸ਼ ਜਾਂ ਬਿਨਾਂ ਪੁੱਛ ਪੜਤਾਲ ਕੀਤੇ ਕਿਸੇ ਨੂੰ ਅਪਰਾਧੀ ਕਰਾਰ ਦੇ ਦਿੰਦੇ ਹਨ। ਅਸਲ ਵਿੱਚ ਵਜ਼ੀਰਾ ਟਾਂਗੇ ਦੇ ਬੰਬ ਬਣਾਉਂਦਾ ਹੈ, ਇਸ ਗੱਲ ਦੀ ਪੁਸ਼ਟੀ ਉਸ ਦੀ ਮਾਂ ਵੀਰਾਂ ਵਾਲੀ ਵੀ ਕਰਦੀ ਹੈ, ਪਰ ਲੇਖਕ ਨੇ ਵਾਰਤਾਲਾਪ ਇਸ ਢੰਗ ਨਾਲ ਲਿਖੇ ਹਨ ਕਿ ਪਾਠਕਾਂ ਦੇ ਮਨ ਵਿੱਚ ਇਹ ਖਿਆਲ ਇੱਕ ਪਲ ਲਈ ਆ ਜਾਂਦਾ ਹੈ ਕਿ ਵਜ਼ੀਰਾ ਟਾਂਗੇ ਦੇ ਬੰਬ ਬਣਾਉਂਦਾ ਹੈ। ਪਰ ਜਦ ਉਸ ਦੀ ਮਾਂ ਪੁਲਿਸ ਨੂੰ ਦੱਸਦੀ ਹੈ ਕਿ ਉਹ ਬੁੱਗਾ ਮੱਲ ਦੀ ਡਿਉਢੀ ਦੇ ਬੂਹੇ ਠੀਕ ਕਰਨ ਗਿਆ ਹੈ, ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਵਜ਼ੀਰਾ ਲੱਕੜੀ ਦਾ ਕੰਮ ਕਰਦਾ ਹੈ, ਪਰ ਥਾਣੇਦਾਰ ਤੇ ਸਿਪਾਹੀ ਉਹਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਇਹ ਇਕਾਂਗੀ ਪਿੰਡਾਂ ਦੇ ਨਕਲੀਆਂ ਦੀ ਫਜ਼ੂਲ ਜਿਹੀ ਨਕਲ ਜਾਪਦਾ ਹੈ। ਇਹ ਸਵਾਦਲਾ ਇਕਾਂਗੀ ਨਹੀਂ ਹੈ, ਵਧੀਆ ਇਕਾਂਗੀ ਨਹੀਂ ਹੈ। ਲੇਖਕ ਨੇ ਇੱਕ ਲਟਕਾ ਜਿਹਾ ਬਣਾਈ ਰੱਖਿਆ ਹੈ। ਸਾਰੇ ਇਕਾਂਗੀ ਵਿੱਚ ਪਾਠਕ ਉਡੀਕਦੇ ਰਹਿੰਦੇ ਹਨ ਕਿ ਵੇਖੀਏ ਵਜ਼ੀਰੇ ਦਾ ਕੀ ਬਣਦਾ ਹੈ। ਮੈਂ ਥੋੜ੍ਹੀ ਸਟੋਰੀ ਦੱਸਾਂ ਤੇ ਇਹਦੇ ਵਿੱਚ ਵਜ਼ੀਰੇ ਦੀ ਮਾਂ ਨੂੰ ਆ ਕੇ ਪੁਲਿਸ ਵਾਲੇ ਪੁੱਛਦੇ ਆ ਵੀ ਤੇਰਾ ਮੁੰਡਾ ਕਿੱਥੇ ਆ? ਤੇ ਨਾਲ ਇਹ ਵੀ ਕਹਿੰਦੇ ਆ ਕਿ ਤੇਰੇ ਪੁੱਤਰ ਨੂੰ ਤਾਂ ਅਸੀਂ, ਇੱਕ ਪੁੱਤਰ ਨੂੰ ਤਾਂ ਕੋਠੜੀ ਦੇਣ ਦਾ ਪ੍ਰਬੰਧ ਕਰ ਲਿਆ ਹੈ। ਭਾਵ ਉਹ ਡਾਇਲਾਗ ਇਸ ਤਰ੍ਹਾਂ ਦੇ ਬੋਲਦੇ, ਜਿਹੜੇ ਡਾਇਲਾਗ ਬੜੇ ਸਸਪੈਂਸ ਆ, ਪਰ ਉਹਦੇ ਵਿੱਚ ਉਹਦਾ ਮਤਲਬ ਕੋਈ ਨਹੀਂ। ਤੇ ਜਦੋਂ ਵੇਖੀਏ ਵਜ਼ੀਰੇ ਦਾ ਕੀ ਬਣਦਾ ਹੈ, ਪਰ ਜਦੋਂ ਵਜ਼ੀਰੇ ਦੇ ਸਾਹਮਣੇ ਆ ਜਾਣ ਨਾਲ ਥਾਣੇਦਾਰ ਦੀ ਵਜ਼ੀਰੇ ਨਾਲ ਜੋ ਗੱਲਬਾਤ ਹੁੰਦੀ ਹੈ, ਉਹ ਪਾਠਕਾਂ ਦੀ ਕਲਪਨਾ ਤੋਂ ਪਰੇ ਹੈ। ਵੀਰਾਂ ਵਾਲੀ ਇੱਕ ਸ਼ਰਨਾਰਥੀ ਇਸਤਰੀ ਹੈ ਜੋ ਵਜ਼ੀਰੇ ਦੀ ਮਾਂ ਹੈ। ਉਸ ਦੇ ਤਿੰਨ ਪੁੱਤਰ ਹਨ। ਉਹਨਾਂ ਵਿੱਚ ਇੱਕ ਵਜ਼ੀਰਾ ਹੈ ਜੋ ਇਕਾਂਗੀ ਦਾ ਮੁੱਖ ਪਾਤਰ ਹੈ। ਦੀਪੋ ਉਸ ਦੀ ਧੀ ਹੈ। ਵੀਰਾਂ ਵਾਲੀ ਪੁੱਤਰ ਪਿਆਰ ਨਾਲ ਭਰਪੂਰ ਹੈ। ਉਹ ਚਿੰਤਾ ਵੀ ਕਰਦੀ ਹੈ ਕਿ ਉਸ ਦੇ ਪੁੱਤਰ ਆਪਸ ਵਿੱਚ ਲੜਦੇ ਰਹਿੰਦੇ ਹਨ। ਜਦੋਂ ਥਾਣੇਦਾਰ ਉਸ ਦੇ ਪੁੱਤਰ ਨੂੰ ਗ੍ਰਿਫਤਾਰ ਕਰ ਲੈਂਦਾ ਹੈ ਤੇ ਬਹੁਤ ਬੇਚੈਨ ਹੋ ਜਾਂਦੀ। ਧੀ ਦੇ ਵਿਆਹ ਦੀ ਫਿਕਰ ਕਰਦੀ ਹੈ। ਉਹ ਪੁੱਤਰ ਅਤੇ ਧੀ ਵਿੱਚ ਅੰਤਰ ਕਰਦੀ ਹੈ ਤੇ ਪੁੱਤਰ ਵਾਸਤੇ ਰੱਖੀ ਕੋਈ ਵੀ ਚੀਜ਼ ਧੀ ਨੂੰ ਨਹੀਂ ਦੇਣਾ ਚਾਹੁੰਦੀ। ਉਹ ਬੜੀ ਹੌਸਲੇ ਵਾਲੀ ਔਰਤ ਹੈ। ਉਹ ਖੂਹ ਵਿੱਚ ਡਿੱਗਿਆ ਆਪਣਾ ਮੇਮਣਾ ਕੱਢ ਲਿਆਉਂਦੀ ਹੈ। ਉਹ ਬਹੁਤ ਭੋਲੀ ਭਾਲੀ ਔਰਤ ਹੈ। ਉਹ ਥਾਣੇਦਾਰ ਤੇ ਸਿਪਾਹੀ ਦੀਆਂ ਚੁਸਤੀ ਭਰੀਆਂ ਗੱਲਾਂ ਨਹੀਂ ਸਮਝ ਸਕਦੀ। ਜਦੋਂ ਸਿਪਾਹੀ ਉਸ ਨੂੰ ਕਹਿੰਦਾ ਹੈ ਕਿ ਜਦੋਂ ਸਿਪਾਹੀ ਉਸ ਨੂੰ ਇਹ ਗੱਲ ਕਹਿੰਦਾ ਹੈ ਕਿ ਤੇਰੇ ਪੁੱਤਰ ਤੁਹਾਡੇ, ਉਸ ਨੂੰ ਕਹਿੰਦੀ ਹੈ, ਕਹਿੰਦਾ ਹੈ ਕਿ ਤੇਰੇ ਇੱਕ ਪੁੱਤਰ ਨੂੰ ਕੋਠੜੀ ਤੇ ਖਾਣਾ ਮੁਫਤ ਦੇਵਾਂਗੇ, ਤਾਂ ਉਹ ਕਹਿੰਦੀ ਹੈ, ਤੁਹਾਡੇ ਬੱਚੇ ਜਿਊਣ, ਬੇਸ਼ੱਕ ਇੱਕ ਨੂੰ ਹੀ ਦੇ ਦਿਓ, ਇੱਕ ਦਾ ਬੰਦੋਬਸਤ ਹੋ ਜਾਏ, ਬਾਕੀਆਂ ਦਾ ਕੋਈ ਹੀਲਾ ਬਣ ਜਾਏ। ਉਹ ਸ਼ਰਨਾਰਥੀ ਹੋਣ ਕਰਕੇ ਉਹ ਮਤਲਬ ਉਹ ਇਹ ਨਹੀਂ ਸਮਝ ਰਹੀ ਕਿ ਥਾਣੇਦਾਰ ਤੇ ਜਿਹੜਾ ਸਿਪਾਹੀ ਉਹ ਮੁੰਡੇ ਨੂੰ ਜੇਲ੍ਹ ਦੀ ਕੋਠੜੀ ਦੇਣਾ ਚਾਹੁੰਦੇ ਆ। ਉਹ ਇਸ ਗੱਲ ਨੂੰ ਸਮਝਣ ਦੇ ਕਾਬਲ ਨਹੀਂ ਹੈ। ਉਹ ਸ਼ਰਨਾਰਥੀ ਹੋਣ ਕਰਕੇ ਤੰਗੀਆਂ ਦੀ ਸ਼ਿਕਾਰ ਤੇ ਦੁਖੀ ਹੈ। ਉਹ ਬਿਨਾਂ ਕਿਸੇ ਕਸੂਰ ਦੇ ਫੜੇ ਜਾਣ ਤੋਂ, ਆਪਣੇ ਪੁੱਤਰ ਦੇ ਫੜੇ ਜਾਣ ਤੋਂ ਦੁਖੀ ਹੈ। ਵਜ਼ੀਰਾ ਵੀਰਾਂ ਵਾਲੀ ਦਾ ਪੁੱਤਰ ਹੈ। ਪਾਕਿਸਤਾਨ ਤੋਂ ਸ਼ਰਨਾਰਥੀ ਦੇ ਤੌਰ ਤੇ ਆ ਕੇ ਘਰ ਦਾ ਗੁਜ਼ਾਰਾ ਤੋਰਨ ਲਈ ਉਸਨੇ ਕਈ ਪਾਪੜ ਵੇਲੇ। ਉਹ ਟਾਂਗਿਆਂ ਦੇ ਬੰਬ ਬਣਾ ਕੇ ਗੁਜ਼ਾਰਾ ਕਰਦਾ ਹੈ। ਉਹ ਮਿਹਨਤ ਮਜ਼ਦੂਰੀ ਕਰਨ ਵਾਲਾ, ਸਰਕਾਰੀ ਅਫਸਰਾਂ ਤੋਂ ਡਰਨ ਵਾਲਾ, ਭਰਾਵਾਂ ਨਾਲ ਲੜਦਾ ਰਹਿਣ ਵਾਲਾ, ਹਾਸ ਰਸ ਪੈਦਾ ਕਰਨ ਵਾਲਾ ਪਾਤਰ ਹੈ। ਥਾਣੇਦਾਰ ਦਾ ਪਾਤਰ ਚਿੱਤਰਨ ਥੋੜ੍ਹਾ ਗੈਰ ਸੁਭਾਵਿਕ ਹੈ। ਇਕਾਂਗੀਕਾਰ ਨੇ ਉਸ ਨੂੰ ਆਪਣੀ ਮਰਜ਼ੀ ਅਨੁਸਾਰ ਢਾਲਣ ਵਾਲਾ ਕਿਹਾ ਹੈ। ਉਹ ਬੇਸਮਝ ਅਫਸਰ ਹੈ ਤੇ ਉਹ ਟਾਂਗੇ ਅਤੇ ਕੈਮੀਕਲ ਦੇ ਬੰਬਾਂ 'ਚ ਫਰਕ ਨਹੀਂ ਸਮਝਦਾ। ਉਹ ਵਜ਼ੀਰੇ ਨੂੰ ਬੰਬ ਕੇਸ ਵਿੱਚ ਗ੍ਰਿਫਤਾਰ ਕਰਦਾ ਹੋਇਆ ਗੱਲ ਦੀ ਤਹਿ ਤੱਕ ਨਹੀਂ ਪੁੱਜਦਾ ਤੇ ਉਸ ਦੇ ਵਿਰੁੱਧ ਕੋਈ ਸਬੂਤ ਇਕੱਤਰ ਨਹੀਂ ਕਰਦਾ। ਆਪਣੇ ਅਹੁਦੇ ਦੇ ਸਖਤ ਸੁਭਾਅ ਦਾ ਰੋਹਬ ਪਾਉਣ ਵਾਲਾ ਹੈ, ਖੁਸ਼ਾਮਦ ਪਸੰਦ ਹੈ। ਉਹ ਸਿਪਾਹੀ ਤੋਂ ਚਾਪਲੂਸੀ ਕਰਾਉਣ ਦਾ ਆਦੀ ਹੈ। ਉਹ ਵਿਅੰਗਮਈ ਪਾਤਰ ਹੈ ਜੋ ਸ਼ੇਖੀਆਂ ਮਾਰਦਾ ਹੈ। ਸਿਪਾਹੀ ਦਾ ਨਾਮ ਲੱਖਾ ਸਿੰਘ ਹੈ। ਉਹ ਥਾਣੇਦਾਰ ਦੀ ਗਲਤ ਗੱਲ ਵਿੱਚ ਵੀ ਹਾਂ 'ਚ ਹਾਂ ਮਿਲਾਉਂਦਾ ਹੈ। ਸਧਾਰਨ ਲੋਕਾਂ ਦਾ ਵਿਰੋਧੀ ਹੈ। ਉਹ ਅਮੀਰ ਸ਼੍ਰੇਣੀ ਦੀ ਗੱਲ ਕਰਦਾ ਹੈ। ਇਲਾਕੇ ਦੇ ਲੋਕਾਂ ਦੀ ਬਹੁਤ ਹੀ ਨਿੰਦਿਆ ਕਰਦਾ ਹੈ ਜੋ ਜ਼ਿਮੀਂਦਾਰਾਂ ਜ਼ਮੀਨ ਉੱਪਰ ਕਬਜ਼ਾ ਕਰਕੇ ਬੈਠ ਗਏ ਹਨ। ਉਹ ਚਲਾਕ ਹੈ, ਬੇਸਮਝ ਹੈ। ਉਹ ਬਿਨਾਂ ਸੋਚੇ ਸਮਝੇ ਹੀ ਵਜ਼ੀਰੇ ਨੂੰ ਬੰਬ ਬਣਾਉਣ ਦੇ ਕੇਸ 'ਚ ਗ੍ਰਿਫਤਾਰ ਕਰ ਲੈਂਦਾ ਹੈ। ਦੀਪੋ ਵਜ਼ੀਰੇ ਦੀ ਭੈਣ ਹੈ। ਉਸ ਦੀ ਮਾਂ ਉਸ ਨਾਲ ਵਿਤਕਰਾ ਕਰਦੀ ਹੈ। ਉਹ ਮਾਂ ਦੀ ਆਗਿਆਕਾਰ ਹੈ, ਆਸ਼ਾਵਾਦੀ ਹੈ। ਉਹ ਸਰਕਾਰ ਵੱਲੋਂ ਰਿਫਿਊਜੀਆਂ ਲਈ ਕੱਚੀਆਂ ਕੋਠੀਆਂ ਬਣਾਈਆਂ ਜਾਣਗੀਆਂ, ਇਸ ਬਾਰੇ ਆਸ਼ਾਵਾਦੀ ਹੈ। ਇਸ ਪ੍ਰਕਾਰ ਇਹ ਇਕਾਂਗੀ ਹਲਕਾ ਫੁਲਕਾ ਹੈ ਜਿਸ ਵਿੱਚ ਇੱਕ ਭੇਦ ਰੱਖਿਆ ਗਿਆ ਹੈ। ਹੁਣ ਸਟੂਡੈਂਟਸ, ਭੇਦ ਕਿਹੜਾ ਰੱਖਿਆ ਗਿਆ ਆ ਕਿ ਜਿਹੜਾ ਵਜ਼ੀਰਾ ਆ ਉਹ ਟਾਂਗੇ 'ਚ ਲੱਗਣ ਵਾਲੇ ਬੰਬ ਬਣਾਉਂਦਾ ਆ, ਪਰ ਪੁਲਿਸ ਉਸ ਨੂੰ ਸਮਝ ਲੈਂਦੀ ਹੈ ਕਿ ਉਹ ਕੈਮੀਕਲ ਬੰਬ ਬਣਾਉਂਦਾ ਜਿਨ੍ਹਾਂ ਵਿੱਚ ਬਰੂਦ ਭਰਿਆ ਜਾਂਦਾ ਹੈ, ਤੇ ਉਹ ਸਮਝਦੇ ਆ ਕਿ ਉਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਵਾਲੇ ਆਪਣੇ ਪੂਰਾ ਅਸਰ ਬਣਾਉਣਾ ਚਾਹੁੰਦੇ ਆ ਕਿ ਉਹਨਾਂ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ, ਪਰ ਅਸਲ ਵਿੱਚ ਉਹ ਦੋਸ਼ੀ ਨਹੀਂ ਹੈ। ਉਹ ਤਾਂ ਟਾਂਗੇ ਦੇ ਬੰਬ ਬਣਾਉਣ ਵਾਲਾ ਇੱਕ ਤਰਖਾਣ ਆ ਜਿਸ ਨੂੰ ਪੁਲਿਸ ਗ੍ਰਿਫਤਾਰ ਕਰ ਲਈ। ਇਹ ਭੇਦ ਰੱਖਿਆ ਗਿਆ ਜੋ ਅੰਤ 'ਚ ਖੁੱਲ੍ਹਦਾ ਹੈ ਤੇ ਪਾਠਕਾਂ ਤੇ ਦਰਸ਼ਕਾਂ ਨੂੰ ਹੈਰਾਨ ਕਰਦਾ ਹੈ ਤੇ ਹਾਸਾ ਵੀ ਪੈਂਦਾ ਹੈ। ਇਹ ਰੰਗ ਮੰਚ ਉੱਪਰ ਖੇਡਣਾ ਵੀ ਆਸਾਨ ਹੈ ਕਿਉਂ ਜੇ ਇਸ ਦੇ ਪਾਤਰ ਸੀਮਤ ਹਨ, ਇਹਦੀ ਵੇਸ਼ਭੂਸ਼ਾ ਆਮ ਹੈ। ਵੇਸ਼ਭੂਸ਼ਾ, ਕਾਸਟਿਊਮ ਮਤਲਬ ਆਮ ਹੈ। ਇਹਦੀ ਦ੍ਰਿਸ਼ ਉਸਾਰੀ ਬਹੁਤ ਸੌਖੀ ਹੈ, ਬਸ ਘਰ ਦਾ ਇੱਕ ਦ੍ਰਿਸ਼ ਉਸਾਰਨਾ ਹੈ। ਸਮੁੱਚੇ ਤੌਰ ਤੇ ਇਕਾਂਗੀ ਹਲਕਾ ਫੁਲਕਾ ਤੇ ਸੁਖਾਂਤਕ ਇਕਾਂਗੀ ਹੈ। ਤੇ ਮੈਂ ਦੱਸਿਆ ਕਿ ਇਹਦੇ ਵਿੱਚ ਸਟੋਰੀ ਕੋਈ ਬਹੁਤੀ ਨਹੀਂ ਵਾਪਰਦੀ, ਜਿਸ ਤਰ੍ਹਾਂ ਤੁਹਾਨੂੰ ਮੈਂ ਥੋੜਾ ਹਿੰਟ ਦਿੱਤਾ ਕਿ ਇਹਦੇ ਵਿੱਚ ਸਟੋਰੀ ਸਿਰਫ ਇੰਨੀ ਵਾਪਰਦੀ ਆ ਕਿ ਜਿਹੜਾ ਪੁਲਿਸ ਹੈ ਉਹ ਵਜ਼ੀਰੇ ਨੂੰ ਫੜਨ ਆਈ ਹੈ, ਕਿਉਂਕਿ ਉਹ ਉਸ ਨੂੰ ਉਹ ਸਮਝਦੇ ਹਨ ਕਿ ਉਹ ਬੰਬ ਬਣਾਉਂਦਾ ਹੈ। ਪਰ ਪਤਾ ਚੱਲਦਾ ਹੈ ਕਿ ਵਜ਼ੀਰਾ ਟਾਂਗੇ ਦੇ ਬੰਬ ਬਣਾਉਂਦਾ ਹੈ। ਵੀਰਾਂ ਵਾਲੀ ਜਿਹੜੀ ਕਿ ਵਜ਼ੀਰੇ ਦੀ ਮਾਂ ਹੈ, ਉਹਦੇ ਨਾਲ ਜੋ ਥਾਣੇਦਾਰ ਦੀ ਵਾਰਤਾਲਾਪ ਹੈ ਉਸ ਦਾ ਜ਼ਿਕਰ ਆ, ਤੇ ਵਜ਼ੀਰੇ ਨਾਲ ਜੋ ਥਾਣੇਦਾਰ ਦੀ ਵਾਰਤਾਲਾਪ ਹੈ ਉਸ ਦਾ ਜ਼ਿਕਰ ਆ। ਉਂਝ ਇਸ ਇਕਾਂਗੀ ਵਿੱਚ ਕੋਈ ਬਹੁਤ ਜ਼ਿਆਦਾ ਸੀਰੀਅਸ ਜਾਂ ਕੋਈ ਬਹੁਤ ਜ਼ਿਆਦਾ ਗੰਭੀਰ ਵਿਸ਼ਾ ਨਹੀਂ ਹੈ। ਬਹੁਤ ਸਧਾਰਨ ਕਿਸਮ ਦਾ ਵਿਸ਼ਾ ਲੈ ਕੇ ਇਕਾਂਗੀਕਾਰ ਨੇ ਇਹ ਇਕਾਂਗੀ ਲਿਖਿਆ ਹੈ। ਬੜਾ ਦਿਲਚਸਪ ਇਕਾਂਗੀ ਹੈ ਤੇ ਜਿਹੜਾ ਛੋਟੀ ਜਿਹੀ ਕਥਾ ਨੂੰ ਲੈ ਕੇ ਉਸ ਦੀ ਉਸਾਰੀ ਕਰਦਾ ਹੈ। ਤੇ ਸਭ ਵਿਦਿਆਰਥੀਆਂ ਨੂੰ ਸ਼ੁਭਕਾਮਨਾਵਾਂ ਤੇ ਇਹ ਵੀਡੀਓ ਵੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।